ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਮੰਗਲਵਾਰ ਦੇ ਦਿਨ ਤੁਸੀਂ ਇਹ ਚਾਰ ਦਾਨ ਕਰ ਦਿੰਦੇ ਹੋ ਤਾਂ ਮੰਨ ਲਓ ਕਿ ਮੌਤ ਤੱਕ ਦਾ ਸਮਾਂ ਵੀ ਟਲ ਜਾਂਦਾ ਹੈ, ਹਰ ਇੱਕ ਮੁਸੀਬਤ ਹੀ ਜ਼ਿੰਦਗੀ ਵਿੱਚੋਂ ਖਤਮ ਹੋ ਜਾਵੇਗੀ। ਇਹ ਗੱਲ ਸਾਧ ਸੰਗਤ ਜੀ 100% ਸੱਚ ਹੈ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਜਾਵੇ। ਸਾਧ ਸੰਗਤ ਜੀ, ਹਰ ਰੋਜ਼ ਹੀ ਅਸੀਂ ਤੁਹਾਡੇ ਨਾਲ ਇੱਕ ਨਵੇਂ ਵਿਸ਼ੇ ਦੇ ਉੱਤੇ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹੀ ਰਹਿੰਦੇ ਹਾਂ। ਤੁਹਾਡਾ ਭਰਵਾਂ ਹੁੰਗਾਰਾ ਵੀ ਮਿਲਦਾ ਹੈ। ਸੋ ਸਾਧ ਸੰਗਤ ਜੀ, ਅਸੀਂ ਸਾਰੇ ਹੀ ਭੈਣ ਭਰਾਵਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ, ਇਸ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਜਿਹੜਾ ਅੱਧਾ ਤੇ ਅਧੂਰਾ ਗਿਆਨ ਹੁੰਦਾ ਹੈ ਉਹ ਕਦੇ ਵੀ ਕਿਸੇ ਕੰਮ ਨਹੀਂ ਆਉਂਦਾ। ਸੋ ਇਸ ਲਈ ਪੂਰੀ ਹੀ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਦਾਨ ਕਰਨਾ ਕਿੰਨਾ ਕੁ ਚੰਗਾ ਹੁੰਦਾ ਹੈ। ਜਿਸ ਤਰ੍ਹਾਂ ਕਿ ਸਾਡੇ ਗੁਰੂਆਂ ਨੇ ਸਾਨੂੰ ਇਹੀ ਦੱਸਿਆ ਹੈ ਕਿ ਨਾਮ ਜਪਣ ਦੇ ਨਾਲ ਨਾਲ ਸਾਨੂੰ ਦਾਨ ਪੁੰਨ ਕਰਨਾ ਵੀ ਬੜਾ ਜ਼ਿਆਦਾ ਜ਼ਰੂਰੀ ਕੰਮ ਦੱਸਿਆ ਗਿਆ ਹੈ ਜੀ। ਕਿਰਤ ਕਰਨੀ ਵੀ ਬੜੀ ਜ਼ਰੂਰੀ ਹੈ। ਸਿਮਰਨ ਕਰਨ ਦੇ ਨਾਲ ਨਾਲ ਜੇਕਰ ਅਸੀਂ ਇਹ ਦੋ ਕੰਮ ਹੋਰ ਕਰ ਲੈਂਦੇ ਹਾਂ, ਕਿਰਤ ਦੇ ਨਾਲ ਦਾਨ ਕਰਨਾ, ਸਾਡੇ ਘਰ ਵਿੱਚ ਸੋਨੇ ਤੇ ਸੁਹਾਗੇ ਵਾਲੀ ਗੱਲ ਬਣ ਜਾਵੇਗੀ, ਜਿਸ ਕਰਕੇ ਸਾਨੂੰ ਕਿਰਤ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ। ਨਾਮ ਜਪਣ ਦੇ ਨਾਲ ਨਾਲ ਦਾਨ ਵੀ ਕਰਨਾ ਬੜਾ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜੇਕਰ ਅਸੀਂ ਆਪਣੇ ਲੋੜਵੰਦ ਕਿਸੇ ਗਰੀਬ ਗਰੂਬੇ ਨੂੰ ਦਾਨ ਦਿੰਦੇ ਹਾਂ ਤਾਂ ਦਾਨ ਕਰਨ ਦੇ ਨਾਲ ਸਾਨੂੰ ਕੁਝ ਅਜਿਹੀਆਂ ਅਸੀਸਾਂ ਮਿਲ ਜਾਂਦੀਆਂ ਹਨ ਜਿਨ੍ਹਾਂ ਦੇ ਨਾਲ ਸਾਡਾ ਘਰ ਹੀ ਸਵਰਗ ਬਣ ਜਾਵੇਗਾ। ਤੇ ਸਾਧ ਸੰਗਤ ਜੀ, ਜਿੰਨੇ ਵੀ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਹੋਣਗੇ ਉਹ ਸਾਰੇ ਹੀ ਖਤਮ ਹੋ ਜਾਣਗੇ। ਸਾਨੂੰ ਦਾਨ ਕਰਨਾ ਬੜਾ ਹੀ ਜ਼ਰੂਰੀ ਹੈ। ਇਸ ਕਰਕੇ ਅਸੀਂ ਤੁਹਾਨੂੰ ਅੱਜ ਇੱਕ ਛੋਟੀ ਜਿਹੀ ਕਹਾਣੀ ਰੂਪੀ ਸਾਖੀ ਸੁਣਾਉਣ ਵਾਲੇ ਹਾਂ ਜੀ, ਜਿਸ ਨੂੰ ਸੁਣ ਕੇ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਤੁਹਾਡੀ ਜ਼ਿੰਦਗੀ ਵਿੱਚ ਦਾਨ ਕਰਨਾ ਕਿੰਨਾ ਜ਼ਰੂਰੀ ਹੈ। ਇੱਕ ਨਗਰ ਦੇ ਵਿੱਚ ਇੱਕ ਜ਼ਿਮੀਂਦਾਰ ਰਿਹਾ ਕਰਦਾ ਸੀ। ਉਹ ਜ਼ਿਮੀਂਦਾਰ ਦੇ ਘਰ ਬੜੇ ਹੀ ਚਿਰਾਂ ਤੋਂ ਔਲਾਦ ਨੇ ਜਨਮ ਨਹੀਂ ਸੀ ਲਿਆ। ਉਹ ਦੋਵੇਂ ਹੀ ਜੀ ਬਹੁਤ ਜ਼ਿਆਦਾ ਦੁਖੀ ਰਿਹਾ ਕਰਦੇ ਸਨ। ਜਿਹੜਾ ਜ਼ਿਮੀਂਦਾਰ ਸੀ ਉਹ ਲੋੜਵੰਦ ਗਰੀਬਾਂ ਦੀ ਬੜੀ ਹੀ ਜ਼ਿਆਦਾ ਮਦਦ ਕਰਿਆ ਕਰਦਾ ਸੀ। ਪਿੰਡ ਦੇ ਵਿੱਚ ਕਿਸੇ ਵੀ ਗਰੀਬ ਨੂੰ ਜੇ ਅਨਾਜ ਦੀ ਲੋੜ ਹੋਣੀ ਤੇ ਉਸਨੇ ਅਨਾਜ ਦੇ ਦਿਆ ਕਰਨਾ, ਜੇਕਰ ਪੈਸੇ ਧੇਲੇ ਦੀ ਲੋੜ ਹੋਣੀ ਤੇ ਪੈਸੇ ਵੀ ਦੇ ਦਿਆ ਕਰਨੇ। ਪਰ ਫਿਰ ਵੀ ਪਰਮਾਤਮਾ ਨੇ ਉਸਦੇ ਘਰ ਵਿੱਚ ਉਸ ਨੂੰ ਔਲਾਦ ਦਾ ਸੁੱਖ ਨਹੀਂ ਸੀ ਦਿੱਤਾ। ਉਹ ਬੜੇ ਹੀ ਦੁਖੀ ਰਿਹਾ ਕਰਦੇ ਸਨ ਦੋਵੇਂ ਜੀ। ਚੁੱਪ ਚਪੀਤੇ ਹੀ ਉਹਨਾਂ ਨੇ ਰਿਹਾ ਕਰਨਾ। ਇੱਕ ਦਿਨ ਕੀ ਹੁੰਦਾ ਹੈ ਕਿ ਉਹਨਾਂ ਨੂੰ ਕਿਸੇ ਤੋਂ ਪਤਾ ਲੱਗਦਾ ਹੈ ਕਿ ਪਿੰਡ ਦੇ ਨਾਲ ਵਾਲੇ ਹੀ ਪਿੰਡ ਦੇ ਵਿੱਚ ਇੱਕ ਸੰਤ ਮਹਾਂਪੁਰਖ ਜੀ ਆਏ ਹੋਏ ਹਨ, ਜਿਹੜੇ ਦੀਵਾਨ ਲਾਉਂਦੇ ਹਨ ਤੇ ਉਹ ਦੋਵੇਂ ਹੀ ਉੱਥੇ ਚਲੇ ਜਾਂਦੇ ਹਨ। ਉੱਥੇ ਵੀ ਬੜੇ ਹੀ ਮਨ ਦੇ ਨਾਲ ਸੇਵਾ ਭਾਵਨਾ ਦੇ ਨਾਲ ਸੇਵਾ ਕਰਦੇ ਹਨ। ਮਤਲਬ ਕਿ ਲੋਕਾਂ ਦੀ ਜਿਹੜੇ ਗਰੀਬ ਕੋਈ ਮਿਲਦਾ ਹੈ ਉਹਨੂੰ ਦਾਨ ਕਰਨਾ ਸ਼ੁਰੂ ਕਰ ਦਿੰਦੇ ਹਨ। ਜਿਹੜੇ ਸੰਤ ਮਹਾਂਪੁਰਖ ਜੀ ਹੁੰਦੇ ਹਨ, ਜਿਹੜੇ ਕਰਨੀ ਵਾਲੇ ਹੁੰਦੇ ਹਨ, ਤਾਂ ਸਾਧ ਸੰਗਤ ਜੀ ਉਹ ਤਾਂ ਕਹਿ ਲਓ ਕਿ ਪੂਰੇ ਹੀ ਜਾਣੀ ਜਾਣ ਹੁੰਦੇ ਹਨ। ਉਹ ਇਹਨਾਂ ਗੱਲਾਂ ਨੂੰ ਨੋਟ ਕਰ ਰਹੇ ਸਨ। ਜਦੋਂ ਲਾਸਟ ਦਿਨ ਆਉਂਦਾ ਹੈ ਦੀਵਾਨ ਦਾ, ਉਹਨਾਂ ਨੂੰ ਆਪਣੇ ਕੋਲ ਬੁਲਾਉਂਦੇ ਹਨ ਦੋਵਾਂ ਜੀਆਂ ਨੂੰ ਸੰਤ ਮਹਾਂਪੁਰਸ਼ ਜੀ, ਤੇ ਉਹਨਾਂ ਨੂੰ ਪੁੱਛਦੇ ਆ ਕਿ ਤੁਹਾਡੇ ਦੁੱਖ ਦਾ ਕਾਰਨ ਅਸਲ ਵਿੱਚ ਹੈ ਕੀ? ਉਹ ਪਹਿਲਾਂ ਤਾਂ ਨਹੀਂ ਦੱਸਦੇ, ਫਿਰ ਥੋੜ੍ਹਾ ਜਿਹਾ ਨਾ ਨੁੱਕਰ ਕਰਨ ਤੋਂ ਬਾਅਦ ਕਹਿੰਦੇ ਹੁੰਦੇ ਆ ਨਾ ਕਿ ਜਦੋਂ ਦੁੱਖ ਵੱਡਾ ਹੋਵੇ ਤੇ ਰੋਣਾ ਤਾਂ ਆਪੇ ਆਪ ਹੀ ਆ ਜਾਂਦਾ ਹੈ। ਉਹ ਦੋਵੇਂ ਜੀ ਨਾ ਬੜਾ ਹੀ ਰੋਣ ਲੱਗ ਜਾਂਦੇ ਹਨ। ਜਦੋਂ ਉਹਨਾਂ ਨੇ ਰੋਣਾ ਸ਼ੁਰੂ ਕੀਤਾ, ਕਹਿੰਦੇ ਕਿ ਬਾਬਾ ਜੀ ਸਾਨੂੰ ਔਲਾਦ ਦਾ ਸੁੱਖ ਪਰਮਾਤਮਾ ਨੇ ਨਹੀਂ ਦਿੱਤਾ, ਅਸੀਂ ਦਾਨ ਪੁੰਨ ਵੀ ਬੜਾ ਕਰਦੇ ਹਾਂ, ਪਰਮਾਤਮਾ ਦਾ ਨਾਮ ਵੀ ਬੜਾ ਜਪਦੇ ਹਾਂ। ਤੇ ਜਿਹੜੇ ਉਹ ਸੰਤ ਮਹਾਂਪੁਰਸ਼ ਸੀ ਨਾ, ਉਹ ਕਰਨੀ ਵਾਲੇ ਸਨ। ਜਦੋਂ ਉਹਨਾਂ ਨੇ ਅੱਖਾਂ ਬੰਦ ਕਰਕੇ ਆਪਣੇ ਗੁਰੂ ਦਾ ਨਾਮ ਧਿਆਇਆ ਤੇ ਵੇਖਿਆ ਕਿ ਉਹਨਾਂ ਦੇ ਘਰ ਵਿੱਚ, ਉਹਨਾਂ ਦੇ ਕਰਮਾਂ ਵਿੱਚ ਔਲਾਦ ਦਾ ਸੁੱਖ ਹੈ ਹੀ ਨਹੀਂ ਸੀ। ਪਰ ਜਦੋਂ ਉਹਨਾਂ ਨੇ ਉਹਨਾਂ ਦੀ ਸੇਵਾ ਕੀਤੀ ਹੋਈ ਵੇਖੀ ਤੇ ਉਹਨਾਂ ਨੇ ਗੁਰੂ ਦੇ ਅੱਗੇ ਅਰਜ਼ ਅਰਜ਼ੋਈ ਕੀਤੀ ਕਿ ਇਹਨਾਂ ਨੂੰ ਪਰਮਾਤਮਾ ਜੀ ਔਲਾਦ ਦਾ ਸੁੱਖ ਦੇ ਦਿਓ, ਤੁਸੀਂ ਤਾਂ ਵੱਡਿਆਂ ਵੱਡਿਆਂ ਨੂੰ ਤਾਰਿਆ ਹੈ, ਉੱਥੇ ਵੀ ਔਲਾਦ ਤੁਸੀਂ ਲਿਖਣ ਵਾਲੇ ਸੀ ਤੇ ਇੱਥਾਂ ਦੇ ਇਹਨਾਂ ਦੇ ਕਰਮਾਂ ਵਿੱਚ ਕਿਉਂ ਨਹੀਂ ਲਿਖੀ, ਇਹਨਾਂ ਦੇ ਘਰ ਵਿੱਚ ਇੱਕ ਹੀ ਔਲਾਦ ਲਿਖ ਦਿਓ। ਤਾਂ ਉਹਨਾਂ ਨੂੰ ਨਾ ਇਹ ਬਖਸ਼ਿਸ਼ ਹੁੰਦੀ ਹੈ। ਮਤਲਬ ਕਿ ਜਿਸ ਤਰ੍ਹਾਂ ਆਖਦੇ ਹਨ ਭਵਿੱਖ ਬਾਣੀ ਹੁੰਦੀ ਹੈ, ਉਹ ਕਹਿ ਦਿੰਦੇ ਹਨ ਇਹਨਾਂ ਦੇ ਘਰ ਔਲਾਦ ਤਾਂ ਹੋਵੇਗੀ ਜੇਕਰ ਇਹ ਇੱਕ ਕੰਮ ਕਰਨਗੇ ਜਾਂ ਇੱਦਾਂ ਦਾ ਦਾਨ ਕਰਨਗੇ। ਸੰਤ ਮਹਾਂਪੁਰਖ ਜੀ ਜ਼ਿਮੀਂਦਾਰ ਨੂੰ ਦੱਸਦੇ ਹਨ, ਜੇਕਰ ਤੁਸੀਂ ਇੱਕ ਸਾਲ ਕੋਈ ਝੂਠ ਫਰੇਬ ਕੁਝ ਵੀ ਨਹੀਂ ਕਰੋਗੇ, ਗੁਰੂ ਘਰ ਜਾ ਕੇ ਸੇਵਾ ਕਰੋਗੇ, ਲੰਗਰ ਦੀ ਸੇਵਾ ਕਰੋਗੇ, ਦਾਨ ਪੁੰਨ ਕਰੋਗੇ, ਵੱਧ ਤੋਂ ਵੱਧ ਤੁਹਾਡੇ ਘਰ ਵਿੱਚ ਪੁੱਤਰ ਦੀ ਦਾਤ ਫਿਰ ਜ਼ਰੂਰ ਪ੍ਰਾਪਤ ਤੁਹਾਨੂੰ ਹੋ ਜਾਵੇਗੀ। ਪਰ ਉਸ ਦੀ ਉਮਰ ਸਿਰਫ 18 ਕੁ ਸਾਲ ਦੀ ਹੋਵੇਗੀ। ਉਸ ਤੋਂ ਬਾਅਦ ਦੱਸਦੇ ਹਨ ਕਿ ਉਸ ਦੀ ਮੌਤ ਹੋ ਜਾਣੀ ਹੈ। ਉਹ ਦੋਵੇਂ ਜੀ ਸੋਚਦੇ ਹਨ, ਕਹਿੰਦੇ ਹਨ ਕਿ ਚਲੋ 18 ਸਾਲ ਤਾਂ ਸਾਡੇ ਪੁੱਤਰ ਦਾ ਸਾਨੂੰ ਸੁੱਖ ਪ੍ਰਾਪਤ ਹੋ ਜਾਵੇਗਾ, ਬਾਬਾ ਜੀ ਸਾਨੂੰ ਮਨਜ਼ੂਰ ਹੈ। ਉਹ ਦੋਵੇਂ ਹੀ ਜੀ ਇੱਕ ਸਾਲ ਸੇਵਾ ਕਰਦੇ ਰਹੇ, ਦਾਨ ਪੁੰਨ ਕਰਦੇ ਰਹੇ। ਉਹਨਾਂ ਨੇ ਸੋਚ ਲਿਆ ਸੀ ਕਿ ਅਸੀਂ ਸ਼ੁਰੂ ਤੋਂ ਕਰਦੇ ਹਾਂ। ਇੱਕ ਸਾਲ ਉਹਨਾਂ ਨੇ ਇੱਦਾਂ ਹੀ ਸੇਵਾ ਕੀਤੀ ਤੇ ਸੋਚ ਲਿਆ ਕਿ ਸਾਰੀ ਉਮਰ ਹੀ ਸੇਵਾ ਇੱਦਾਂ ਕਰਾਂਗੇ।
ਇਸ ਤਰ੍ਹਾਂ ਜਦੋਂ ਗੁਰੂ ਘਰ ਜਾਂਦੇ, ਹਰ ਰੋਜ਼ ਜਾਂਦੇ, ਗੁਰੂ ਦਾ ਨਾਮ ਜਪਦੇ, ਇਹਨਾਂ ਦਾ ਡੇਲੀ ਦਾ ਕੰਮ ਹੀ ਹੋ ਚੁੱਕਾ ਸੀ ਦਾਨ ਪੁੰਨ ਕਰਨਾ। ਅਜੇ ਪੁੱਤਰ ਨੇ ਜਨਮ ਵੀ ਨਹੀਂ ਸੀ ਲਿਆ, ਜਦੋਂ ਕਿਸੇ ਗਰੀਬ ਨੂੰ ਉਹਨਾਂ ਨੇ ਵੇਖਣਾ ਤੇ ਉਹਦੀਆਂ ਸਾਰੀਆਂ ਹੀ ਮੁਸ਼ਕਿਲਾਂ ਨੂੰ ਹੱਲ ਕਰ ਦਿਆ ਕਰਨਾ, ਤੇ ਉਹਨਾਂ ਨੇ ਫਿਰ ਗਰੀਬਾਂ ਨੇ ਉਹਨਾਂ ਨੂੰ ਪੁੱਤ ਦੀ ਅਸੀਸ ਦਿਆ ਕਰਨੀ। ਤੇ ਜਦੋਂ ਵੀ ਉਹਨਾਂ ਨੇ ਦਾਨ ਪੁੰਨ ਕਰਨਾ, ਕਿਸੇ ਦੀ ਮਦਦ ਕਰਨੀ, ਤੇ ਉਹਨਾਂ ਨੇ ਕਹਿਣਾ ਕਿ ਸਾਡੀ ਔਲਾਦ ਦੀ ਲੰਮੀ ਉਮਰ ਦੀ ਅਸੀਸ ਦਿਆ ਕਰੋ। ਇਸ ਤਰ੍ਹਾਂ ਕਹਿੰਦੇ ਕਿ ਉਹਨਾਂ ਦੇ ਘਰ ਇੱਕ ਔਲਾਦ ਨੇ ਜਨਮ ਲਿਆ। ਉਹਨਾਂ ਦੇ ਘਰ ਪੁੱਤਰ ਹੁੰਦਾ ਹੈ ਤੇ ਬਹੁਤ ਹੀ ਸੋਹਣਾ ਹੁੰਦਾ ਹੈ। ਪਰ ਉਹ ਦੋਵੇਂ ਜੀ ਹੁਣ ਬੜੇ ਹੀ ਜ਼ਿਆਦਾ ਖੁਸ਼ ਸਨ ਆਪਣੇ ਪੁੱਤਰ ਨੂੰ ਵੇਖ ਕੇ। ਜਦੋਂ ਉਹਨਾਂ ਦੇ ਘਰ ਉਹ ਪੁੱਤਰ ਹੁੰਦਾ ਹੈ, ਉਹ ਦੋਵੇਂ ਜੀ ਬੜੀ ਹੀ ਸੋਹਣੀ ਉਸ ਦੀ ਪਰਵਰਿਸ਼ ਕਰਦੇ ਹਨ। ਉਸ ਨੂੰ ਵੀ ਪਰਮਾਤਮਾ ਦੇ ਨਾਮ ਨਾਲ ਜੋੜਨਾ ਸ਼ੁਰੂ ਕਰ ਦਿੰਦੇ ਹਨ। ਦਾਨ ਪੁੰਨ ਦੀ ਆਦਤ ਉਸ ਨੂੰ ਵੀ ਪਾਉਂਦੇ ਹਨ। ਜਦੋਂ ਆਪਣੇ ਮਾਂ-ਬਾਪ ਨੂੰ ਉਹ ਬੱਚਾ ਵੇਖਦਾ ਸੀ ਕਿ ਸਵੇਰੇ ਸਵੇਰ ਉਹਨਾਂ ਨੇ ਜਾਣਾ ਗੁਰੂ ਘਰ ਤੇ ਜਾ ਕੇ ਪਰਮਾਤਮਾ ਦਾ ਨਾਮ ਸਿਮਰਨ ਕਰਨਾ, ਦਾਨ ਪੁੰਨ ਵੀ ਕਰਨਾ, ਲੰਗਰ ਹਾਲ ਦੇ ਵਿੱਚ ਵੀ ਬੜੀ ਜ਼ਿਆਦਾ ਸੇਵਾ ਕਰਨੀ, ਗੁਰੂ ਦਾ ਸਿਮਰਨ ਕਰਨਾ, ਘਰ ਆ ਕੇ ਵੀ ਲੋੜਵੰਦਾਂ ਦੀ ਸੇਵਾ ਕਰਨੀ। ਸਾਰਾ ਦਿਨ ਹੀ ਮਾਂ-ਬਾਪ ਦਾ ਇਸੇ ਤਰ੍ਹਾਂ ਕੰਮ ਵਿੱਚ ਲੰਘ ਜਾਣਾ। ਉਸ ਬੱਚੇ ਨੇ ਵੀ ਮਾਤਾ-ਪਿਤਾ ਦੇ ਕੋਲੋਂ ਇਹੀ ਕੰਮ ਸਿੱਖ ਲਿਆ। ਕਰਦਿਆਂ ਕਰਦਿਆਂ, ਵੇਖਦਿਆਂ ਵੇਖਦਿਆਂ 10 ਸਾਲ ਬੀਤ ਗਏ। ਉਹ ਬੱਚਾ 10 ਸਾਲ ਦਾ ਹੋ ਗਿਆ। ਹੁਣ ਉਹ ਬੱਚਾ ਆਪਣੇ ਮਾਤਾ-ਪਿਤਾ ਦੇ ਨਾਲ ਹੀ ਦਾਨ ਪੁੰਨ ਤੇ ਸੇਵਾ ਭਾਵਨਾ ਦੇ ਨਾਲ ਗੁਰੂ ਦਾ ਨਾਮ ਵੀ ਜਪਣ ਲੱਗਾ। ਉਸਦੇ ਮਾਂ-ਬਾਪ ਨੇ ਬਹੁਤ ਜ਼ਿਆਦਾ ਦੁੱਖ ਤਕਲੀਫਾਂ ਝੱਲੀਆਂ ਸਨ। ਉਹਨਾਂ ਦਾ ਪੁੱਤਰ ਜਿਹੜਾ ਸੀ ਹੁਣ ਸਿਰਫ ਉਹਦੇ 8 ਹੀ ਸਾਲ ਰਹਿ ਚੁੱਕੇ ਸਨ, ਜਿਹੜਾ ਉਹਨਾਂ ਦੇ ਨਾਲ ਰਹਿਣ ਦਾ ਸਮਾਂ ਸੀ। ਫਿਰ ਤਾਂ ਉਸ ਦੀ ਮੌਤ ਹੋ ਜਾਣੀ ਹੈ। ਉਹ ਹੋਰ ਵੀ ਉਸ ਤੋਂ ਜ਼ਿਆਦਾ ਸੇਵਾ ਕਰਨੀ ਸ਼ੁਰੂ ਕਰ ਦਿੰਦੇ ਹਨ। ਸਿਰਫ ਰਾਤ ਨੂੰ ਹੀ 3-4 ਘੰਟੇ ਦੋਵੇਂ ਜੀ ਸੌਂਦੇ, ਉਸ ਤੋਂ ਬਾਅਦ ਫਿਰ ਅੰਮ੍ਰਿਤ ਵੇਲੇ ਗੁਰੂ ਦਾ ਨਾਮ ਜਪਣਾ ਸ਼ੁਰੂ ਕਰ ਦਿੰਦੇ। ਗੁਰੂ ਘਰ ਜਾ ਕੇ ਝਾੜੂ ਪੋਚਾ, ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਸੇਵਾ ਹੁੰਦੀਆਂ ਹਨ, ਜੋੜੇ ਝਾੜਨੇ ਵਗੈਰਾ, ਇੱਦਾਂ ਦੀਆਂ ਸਾਰੀਆਂ ਹੀ ਸੇਵਾ ਕਰਨੀਆਂ ਸ਼ੁਰੂ ਕਰ ਦਿੱਤੀਆਂ। ਲੰਗਰ ਹਾਲ ਦੇ ਵਿੱਚ ਭਾਂਡੇ ਮਾਂਜਣੇ, ਲੰਗਰ ਪਕਾਉਣਾ, ਇਸ ਤਰ੍ਹਾਂ ਦੀਆਂ ਸਾਰੀਆਂ ਹੀ ਸੇਵਾਵਾਂ ਉਹਨਾਂ ਨੇ ਕਰਨੀਆਂ ਸ਼ੁਰੂ ਕਰ ਦਿੱਤੀਆਂ। ਜਿਹੜਾ ਉਹ ਜ਼ਿਮੀਂਦਾਰ ਸੀ ਹੁਣ ਬਿਮਾਰ ਰਹਿਣ ਲੱਗ ਪਿਆ। ਉਸ ਤੋਂ ਨਹੀਂ ਸੀ ਜਾਇਆ ਜਾਂਦਾ ਗੁਰਦੁਆਰਾ ਸਾਹਿਬ। ਉਹ ਗੁਰਦੁਆਰੇ ਜਾਣੋਂ ਹਟ ਗਿਆ। ਪਰ ਜਿਹੜੀ ਉਸਦੀ ਘਰ ਵਾਲੀ ਸੀ, ਉਹ ਵੀ ਹੌਲੀ-ਹੌਲੀ ਆਪਣੇ ਪੁੱਤ ਦੇ ਦੁੱਖ ਦੇ ਵਿੱਚ ਉਸਨੇ ਵੀ ਜਿਵੇਂ ਸੋਗ ਹੀ ਅੰਦਰੇ ਅੰਦਰ ਪਾਲ ਲਿਆ। ਉਸਦੇ ਪੁੱਤਰ ਨੇ ਉਹ ਵੀ ਬਿਮਾਰ ਰਹਿਣ ਲੱਗ ਪਈ। ਇਸ ਤਰ੍ਹਾਂ ਉਹ ਦੋਵੇਂ ਜਾਣੇ ਮੰਜੇ ਤੇ ਪੈ ਗਏ। ਪਰ ਉਹਨਾਂ ਦਾ ਜਿਹੜਾ ਪੁੱਤਰ ਸੀ ਇਹ ਵੇਖ ਕੇ ਬੜਾ ਦੁਖੀ ਹੋਇਆ।
ਕਿ ਮੇਰੇ ਮਾਂ-ਬਾਪ ਇੰਨਾ ਦਾਨ ਪੁੰਨ ਕਰਦੇ ਹਨ, ਇੰਨੀ ਸੇਵਾ ਕਰਦੇ ਹਨ, ਤਾਂ ਇਹ ਅੱਜ ਇੰਨੇ ਜ਼ਿਆਦਾ ਬਿਮਾਰ ਕਿਉਂ ਹੋ ਚੁੱਕੇ ਹਨ? ਅਚਾਨਕ ਉਹ ਵੀ ਆਪਣੇ ਮਨ ਦੇ ਵਿੱਚ ਇਹੀ ਸੋਚ ਕੇ ਗੁਰੂ ਘਰ ਜਾਣ ਲੱਗਾ ਕਿ ਮੇਰੇ ਮਾਂ-ਬਾਪ ਠੀਕ ਹੋ ਜਾਣ, ਤੇ ਦਾਨ ਪੁੰਨ ਉਸਨੇ ਕਰਨਾ ਸ਼ੁਰੂ ਕਰ ਦਿੱਤਾ। ਉਸਨੇ ਵੀ ਪਿੰਡ ਦੇ ਵਿੱਚ ਜਿਹੜੀਆਂ ਵੀ ਕੋਈ ਗਰੀਬ ਧੀਆਂ ਹੋਇਆ ਕਰਨੀਆਂ, ਉਹਨਾਂ ਦਾ ਵਿਆਹ ਕਰਨਾ ਸ਼ੁਰੂ ਕਰ ਦਿੱਤਾ, ਦਾਨ ਪੁੰਨ ਕਰ ਦੇਣਾ, ਲੋੜਵੰਦ ਦੀ ਮਦਦ ਕਰਨੀ। ਉਸ ਬੱਚੇ ਨੇ ਇਸ ਤਰ੍ਹਾਂ ਜਦੋਂ 18 ਸਾਲਾਂ ਦਾ ਹੋਇਆ ਤੇ ਵੇਖਦਿਆਂ ਹੀ ਵੇਖਦਿਆਂ ਉਸਨੇ ਬੜਾ ਹੀ ਪਾਠ ਕਰਿਆ ਕਰਨਾ। ਤੇ ਉਹ ਜਿਹੜਾ ਜ਼ਿਮੀਂਦਾਰ ਸੀ ਤੇ ਉਹਦੀ ਘਰ ਵਾਲੀ ਸੀ ਨਾ, ਉਹਨਾਂ ਨੇ ਮਨ ਵਿੱਚ ਸੋਚਿਆ ਕਿ ਸਾਡੇ ਪੁੱਤਰ ਨੂੰ ਅੱਜ 18ਵਾਂ ਵਰ੍ਹਾ ਲੱਗਣ ਵਾਲਾ ਹੈ, ਅਸੀਂ ਗੁਰੂ ਘਰ ਜਾਈਏ, ਸੇਵਾ ਕਰੀਏ, ਚਾਹੇ ਸਾਡਾ ਸਰੀਰ ਇਜਾਜ਼ਤ ਨਹੀਂ ਦੇ ਰਿਹਾ ਪਰ ਫਿਰ ਵੀ ਜਾਈਏ। ਜੇ ਅਸੀਂ ਉਸੇ ਸੇਵਾ ਕਰਾਂਗੇ, ਸਿਰਫ ਅਸੀਂ ਭਜਨ ਬੰਦਗੀ ਹੀ ਕਰ ਸਕਦੇ ਹਾਂ, ਤੇ ਕਿਵੇਂ ਸਾਡੇ ਪਰਮਾਤਮਾ ਜੀ ਸਾਡੀ ਨਹੀਂ ਸੁਣਨਗੇ? ਉਹ ਦੋਵੇਂ ਜੀ ਹੀ ਆਪਣੇ ਪੁੱਤਰ ਨੂੰ ਕਹਿੰਦੇ ਕਿ ਸਾਨੂੰ ਅੱਜ ਗੁਰੂ ਘਰ ਲੈ ਕੇ ਜਾਵੀਂ। ਉਹ ਪੁੱਤਰ ਉਹਨਾਂ ਦਾ ਗੁਰੂ ਘਰ ਲੈ ਕੇ ਜਾਂਦਾ ਹੈ। ਉੱਥੇ ਕੰਧ ਦੇ ਨਾਲ ਦੋਵੇਂ ਜੀ ਬੈਠ ਜਾਂਦੇ ਹਨ, ਬੜੀ ਹੀ ਭਜਨ ਬੰਦਗੀ ਕਰਦੇ ਹਨ। ਉਹਨਾਂ ਦਾ ਜਿਹੜਾ ਪੁੱਤਰ ਹੈ ਲੰਗਰ ਹਾਲ ਦੇ ਵਿੱਚ ਬਹੁਤ ਜ਼ਿਆਦਾ ਸੇਵਾ ਨੰਗੇ ਪੈਰੀਂ ਕਰਦਾ ਪਿਆ ਹੁੰਦਾ ਹੈ। ਇਸ ਕਰਕੇ ਜਦੋਂ ਜਮਦੂਤ ਆਉਂਦੇ ਹਨ ਤੇ ਉਹਨਾਂ ਨੂੰ ਉਹ ਸੇਵਾ ਕਰਦਾ ਬੱਚਾ ਦਿਖਦਾ ਹੈ। ਜਦੋਂ ਬੱਚਾ ਸੇਵਾ ਕਰਦਾ ਦਿਖਦਾ ਹੈ ਤਾਂ ਉਹ ਵੇਖਦੇ ਹਨ, ਜਦੋਂ ਉਸ ਦੀ ਆਤਮਾ ਨੂੰ ਕੱਢਣ ਲੱਗਦੇ ਹਨ, ਉਸ ਦੀ ਆਤਮਾ ਦੇ ਅੱਗੇ ਕੋਈ ਇੱਕ ਮਤਲਬ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਕਿ ਕਰਿਸ਼ਮਾ ਸੁਰੱਖਿਆ ਕਵਚ ਬਣ ਜਾਂਦਾ ਹੈ, ਉਸ ਦੀ ਆਤਮਾ ਬਾਹਰ ਨਹੀਂ ਨਿਕਲਦੀ। ਤੇ ਉਹ ਜਮਦੂਤ ਕੋਲ ਆ ਜਾਂਦੇ ਹਨ। ਜਮਰਾਜ ਕੋਲ ਆ ਕੇ ਜਮਦੂਤ ਆਖਦੇ ਹਨ ਕਿ ਉਸ ਦੀ ਜਿਹੜੀ ਆਤਮਾ ਸੀ ਅਸੀਂ ਜਦੋਂ ਕੱਢਣ ਲੱਗਦੇ ਸੀ, ਉਸ ਦੇ ਅੱਗੇ ਤਾਂ ਇੱਕ ਸੁਰੱਖਿਆ ਕਵਚ ਹੀ ਬਣ ਜਾਂਦਾ ਸੀ, ਉਹ ਆਤਮਾ ਸਾਡੇ ਕੋਲੋਂ ਨਹੀਂ ਨਿਕਲਦੀ। ਜਦੋਂ ਯਮਰਾਜ ਅੱਖਾਂ ਬੰਦ ਕਰਕੇ ਵੇਖਦਾ ਹੈ, ਜਿਹੜੇ ਉਹਦੇ ਮਾਂ-ਬਾਪ ਹੁੰਦੇ ਹਨ ਉਹ 18 ਸਾਲ ਤੋਂ ਉਸਦੀ ਲੰਮੀ ਉਮਰ ਦੀਆਂ ਦੁਆਵਾਂ ਮੰਗ ਰਹੇ ਹੁੰਦੇ ਹਨ। ਹਰ ਅਰਦਾਸ 'ਚ ਆਪਣੇ ਪੁੱਤਰ ਦੀ ਲੰਮੀ ਉਮਰ ਹੀ ਮੰਗੀ ਹੁੰਦੀ ਹੈ, ਤੇ ਜਿਹੜਾ ਉਹਨਾਂ ਦਾ ਪੁੱਤਰ ਹੁੰਦਾ ਹੈ ਉਹ ਵੀ ਦਾਨ ਪੁੰਨ ਹੀ ਕਰਦਾ ਰਿਹਾ ਹੁੰਦਾ ਹੈ, ਜਿਸ ਕਰਕੇ ਉਹਨਾਂ ਦਾ ਕੀਤਾ ਦਾਨ ਪੁੰਨ, ਕੀਤੀ ਹੋਈ ਅਰਦਾਸ ਗੁਰੂ ਦੇ ਅੱਗੇ ਢਾਲ ਬਣ ਕੇ ਖੜ੍ਹੀ ਹੋ ਜਾਂਦੀ ਹੈ। ਪਰਮਾਤਮਾ ਉਸ ਦੀ ਆਤਮਾ ਨੂੰ ਕੱਢਣ ਨਹੀਂ ਦਿੰਦੇ, ਜਿਸ ਕਰਕੇ ਉਹਨਾਂ ਨੇ ਕੀ ਕੀਤਾ ਕਿ ਯਮਰਾਜ ਨੇ ਉਹਨਾਂ ਦੀ ਸੇਵਾ ਨੂੰ ਵੇਖ ਕੇ ਉਸ ਲੜਕੇ ਦੀ ਉਮਰ 100 ਸਾਲ ਤੱਕ ਵਧਾ ਦਿੱਤੀ। ਕਿਉਂਕਿ ਜਿਹੜਾ ਗੁਰੂ ਹੈ ਨਾ, ਕਰਮ ਉੱਥੇ ਵੀ ਉਹੀ ਲਿਖਣ ਵਾਲਾ ਹੈ, ਕਰਮ ਇੱਥੇ ਵੀ ਪਰਮਾਤਮਾ ਹੀ ਲਿਖਦਾ ਹੈ। ਜੇਕਰ ਅਸੀਂ ਕੰਮ ਚੰਗੇ ਕਰਾਂਗੇ, ਗੁਰੂ ਦਾ ਨਾਮ ਜਪਾਂਗੇ, ਸਾਡੇ ਹੱਥ ਹੀ ਸਾਡੇ ਕਰਮ ਬਣਦਿਆਂ ਦੇਰ ਨਹੀਂ ਲੱਗਣੀ। ਬਹੁਤ ਵੱਡੀ ਸਮਰੱਥਾ ਹੈ, ਜਿਸ ਕਰਕੇ ਸਾਨੂੰ ਦਾਨ ਕਰਨਾ ਬੜਾ ਜ਼ਰੂਰੀ ਹੈ। ਗੁਰੂ ਦਾ ਨਾਮ ਜਪਣ ਦੇ ਨਾਲ ਨਾਲ ਪੁੰਨ ਦਾਨ ਵੀ ਜ਼ਰੂਰ ਕਰਿਆ ਕਰੋ।
ਆਪਣੇ ਬੱਚਿਆਂ ਦੇ ਹੱਥੋਂ ਵੀ ਕਿਸੇ ਗਰੀਬ ਦੀ ਹੈਲਪ ਜ਼ਰੂਰ ਕਰਵਾਇਆ ਕਰੋ। ਤੇ ਸਾਧ ਸੰਗਤ ਜੀ, ਕਿਸੇ ਗਰੀਬ ਦੀ ਧੀ ਨਹੀਂ ਵਿਆਹੀ ਜਾਂਦੀ ਤਾਂ ਉਹਨੂੰ ਲੋੜਵੰਦ ਚੀਜ਼ਾਂ ਲੈ ਦਿਓ, ਮੰਜਾ ਬਿਸਤਰੇ ਲੈ ਦਿਓ। ਕਿਧਰੇ ਵੀ ਤੁਹਾਨੂੰ ਕੋਈ ਲੋੜਵੰਦ ਦਿਸੇ ਤਾਂ ਉਸ ਦੀ ਮਦਦ ਜ਼ਰੂਰ ਕਰ ਦਿਆ ਕਰੋ। ਜੇਕਰ ਕਿਸੇ ਦੇ ਘਰ ਵਿੱਚ ਆਟਾ ਚੌਲ ਵਗੈਰਾ ਨਹੀਂ ਹਨ ਤੇ ਤੁਸੀਂ ਉਸ ਦੇ ਘਰ ਵਿੱਚ ਇਹ ਲੋੜੀਂਦੀਆਂ ਚੀਜ਼ਾਂ ਵੀ ਦਾਨ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।